ਮੇਰਾ ਨਾਮ ਹਰਸਿਮਰਨ ਸਿੰਘ।
ਹਰਸਿਮਰਨ ਸਿੰਘ, ਕਿੱਥੇ ਗਏ ਸੀ ਘਰੋਂ?
ਮੈਂ ਸ਼੍ਰੀ ਅਨੰਦਪੁਰ ਸਾਹਿਬ।
ਤੇ ਘਰੋਂ ਤੁਸੀਂ ਟਿਊਸ਼ਨ ਤੇ ਗਏ ਸੀ, ਟਿਊਸ਼ਨ ਤੇ ਕਿਉਂ ਨਹੀਂ ਪਹੁੰਚੇ?
ਨਹੀਂ।
ਦੱਸ ਕੇ ਗਏ ਸੀ ਘਰੋਂ ਵੀ ਮੈਂ ਚੱਲਿਆ ਅਨੰਦਪੁਰ ਸਾਹਿਬ?
ਨਹੀਂ।
ਤੇ ਉੱਥੇ ਵੀ ਕਿਸ ਤਰ੍ਹਾਂ ਰਹੇ ਜਾ ਕੇ, ਕਿੱਥੇ ਰਹੇ ਫਿਰ?
ਉੱਥੇ ਇੱਕ ਦਿਨ ਤਾਂ ਜਦੋਂ ਮੈਂ ਇੱਥੋਂ ਗਿਆ ਉਦੋਂ ਦਰਬਾਰ ਸਾਹਿਬ ਰਿਹਾ ਸੀਗਾ ਇੱਕ ਰਾਤ, ਜਿਹੜਾ ਦੀਵਾਨ ਹਾਲ ਹੈਗਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮੈਂ ਸ਼੍ਰੀ ਅਨੰਦਪੁਰ ਸਾਹਿਬ ਚਲਾ ਗਿਆ।
ਹੂੰ
ਉਹ 'ਚ ਇੱਕ ਰਾਤ ਮੈਂ ਉੱਥੇ ਇੱਕ ਟਰਾਲੀ ਲੱਗੀ ਸੀ, ਉਹਦੇ ਵਿੱਚ ਸੁੱਤਾ।
ਹੂੰ
ਅਤੇ ਦੂਸਰੀ ਰਾਤ ਮੈਨੂੰ ਜਿਹੜੇ ਇੱਥੋਂ ਦੇ ਨਿਹੰਗ ਸਿੰਘ ਜੀ ਹੈਗੇ ਨੇ, ਉਹ ਮੈਨੂੰ ਲੈ ਗਏ ਸੀ ਆਪਣੇ ਉਹ 'ਚ ਟੈਂਟ 'ਚ।
ਹੂੰ।
ਦੂਸਰੀ ਰਾਤ ਫਿਰ ਮੈਂ ਉੱਥੇ ਸੁੱਤਾ। ਅਤੇ
ਤੁਹਾਡੀ ਵੀ ਵੀਡੀਓ ਵਾਇਰਲ ਹੁੰਦੀ, ਫਿਰ ਤੁਹਾਨੂੰ ਕਿੱਥੇ ਕੁ ਮਿਲਦਾ ਕੋਈ?
ਕਿ ਜਿਹੜੇ ਨਿਹੰਗ ਸਿੰਘ ਜੀ, ਉਹ ਜਿਹੜਾ ਕੇਸਗੜ੍ਹ ਸਾਹਿਬ ਗੁਰਦੁਆਰਾ, ਉਹਦੀ ਬੈਕ ਸਾਈਡ 'ਤੇ ਮੈਂ ਬੈਠ ਕੇ ਪਾਪੜ ਖਾ ਰਿਹਾ ਸੀ।
ਹੂੰ ਹੂੰ।
ਉੱਥੇ ਉਹਨਾਂ ਨੇ ਮੈਨੂੰ ਦੇਖਿਆ ਅਤੇ ਫਿਰ ਮੈਨੂੰ ਆਪਣੇ ਟੈਂਟ ਵਿੱਚ ਲੈ ਕੇ ਗਏ।
ਕੀ ਕਹਿੰਦੇ ਤੁਹਾਨੂੰ ਨਿਹੰਗ ਸਿੰਘ?
ਹਾਂਜੀ।
ਕੀ ਤੁਹਾਨੂੰ ਨਿਹੰਗ ਸਿੰਘ ਕਹਿੰਦੇ ਕੀ?
ਨਹੀਂ, ਉਹਨਾਂ ਨੇ ਕਿਹਾ ਕਿ ਤੂੰ ਬੜੀ ਵੱਡੀ ਗਲਤੀ ਕੀਤੀ ਆ, ਬਾਬਾ ਜੀ ਕੋਲ ਪਹਿਲਾਂ ਤਾਂ ਜਾ ਕੇ ਮਾਫੀ ਮੰਗ ਅਤੇ ਅੱਗੇ ਤੋਂ ਆਹ ਗਲਤੀ ਨਹੀਂ ਕਰਨੀ।
ਹੂੰ ਹੂੰ। ਕੀ ਲੱਗਦਾ ਕਿ ਤੁਸੀਂ ਗਲਤੀ ਕਰੋਗੇ?
ਨਹੀਂ।
ਇਕੱਲੇ ਜਾਓਗੇ ਤੇ?
ਨਹੀਂ, ਨਹੀਂ।
ਜਿਹੜੇ ਬੱਚੇ ਇਸ ਤਰ੍ਹਾਂ ਗਲਤੀ ਕਰਨਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਕੱਲੇ ਨਾ ਜਾਓ, ਜੇ ਜਾਣਾ ਤਾਂ ਫਿਰ ਘਰਦਿਆਂ ਨੂੰ ਦੱਸ ਕੇ ਜਾਓ ਕਿ ਆਪਾਂ ਇੱਥੇ ਚੱਲੇ ਹਾਂ।
ਹੂੰ।
ਅਤੇ ਬਸ ਇੰਨਾ ਹੀ।
ਮੇਰਾ ਨਾਮ ਵੀਰ ਜੀ ਜੰਗ ਬਹਾਦਰ ਸਿੰਘ ਜੀ।
ਤੇ ਬੱਚਾ ਲੱਭਾ ਕਿੱਥੋਂ ਆ ਤੇ ਕਿੱਥੋਂ ਲੱਭਾ ਬੱਚਾ?
ਇਹ ਵੀਰ ਜੀ ਮਿਲਿਆ ਜੀ ਅਨੰਦਪੁਰ ਸਾਹਿਬ ਤੋਂ।
ਹੂੰ
ਗੁਰੂ ਘਰ ਗਿਆ ਸੀ ਤੇ ਗੁਰੂ ਮਹਾਰਾਜ ਨੇ ਸਾਡੀ ਪੱਤ ਰੱਖ ਲਈ, ਲਾਜ ਰੱਖ ਲਈ ਤੇ ਸਾਡਾ ਬੱਚਾ ਸਾਨੂੰ ਵਾਪਸ ਦੇ ਦਿੱਤਾ।
ਹੂੰ ਹੂੰ ਹੂੰ।
ਬੜੀ ਕਿਰਪਾ ਹੋਈ ਗੁਰੂ ਸਾਹਿਬ ਦੀ।
ਕਿੱਥੇ ਕਿੱਥੇ ਲੱਭਿਆ ਸੀ ਬੱਚਾ ਉੱਥੇ?
ਲੱਭਿਆ ਤੇ ਬੜੀਆਂ ਜਗ੍ਹਾ ਤੇ ਜੇ ਅਸੀਂ ਤੇ ਕਦੀ ਸ਼ਹੀਦਾਂ ਸਾਹਿਬ, ਕਦੀ ਦਰਬਾਰ ਸਾਹਿਬ, ਕਦੀ ਰੇਲਵੇ ਸਟੇਸ਼ਨ। ਜਿੰਨੇ ਦਿਨ ਵੀ ਇਹ ਗਾਇਬ ਰਿਹਾ ਨਾ, ਉਹਨੇ ਦਿਨ ਕੋਈ ਵੀ ਨਹੀਂ ਸੌਂ ਕੇ ਵੇਖਿਆ, ਕਿਸੇ ਨੇ ਵੀ ਨਹੀਂ।
ਹੂੰ
ਸਾਡੇ ਆਂਢ ਗੁਆਂਢ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਚਾਹ ਪਾਣੀ, ਰੋਟੀ ਪਾਣੀ, ਜੋ ਵੀ ਸਾਨੂੰ ਲੋੜ ਆ, ਬਹੁਤ ਲੋੜਾਂ ਪੂਰੀਆਂ ਕੀਤੀਆਂ। ਮੈਂ ਆਪਣੇ ਆਂਢ ਗੁਆਂਢ ਦਾ ਧੰਨਵਾਦ ਕਰਦਾ। ਮੈਂ ਕੋਈ ਚੰਗੇ ਕਰਮ ਕੀਤੇ, ਮੈਨੂੰ ਇੱਦਾਂ ਦਾ ਆਂਢ ਗੁਆਂਢ ਮਿਲਿਆ।
ਹੂੰ
ਔਰ ਬਹੁਤ ਬਹੁਤ ਚੰਗੇ ਕਰਮ, ਥੋੜ੍ਹੇ ਨਹੀਂ, ਬਹੁਤ ਚੰਗੇ ਕਰਮ ਕੀਤੇ ਕਿ ਇਹ ਬੱਚਾ ਵਾਪਸ ਆ ਗਿਆ।
ਕੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈਗੀ ਹੈ?
ਬੜੀ ਪਾਵਰ ਹੈ ਜੀ, ਬੜੀ ਪਾਵਰ ਆ। ਮੈਂ ਗਰੇਵਾਲ ਜੀ ਤੁਹਾਡਾ ਵੀ ਧੰਨਵਾਦ ਕਰਦਾ ਵਾਂ। ਮੇਰਾ ਇੱਕ ਵੀਰ ਹੋਰ ਆ, ਚੰਦਰ ਵੀਰ ਆ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ। ਉਹਨੇ ਵੀ ਬੜਾ ਜ਼ੋਰ ਲਾਇਆ ਸਾਡੇ ਨਾਲ, ਤੁਸੀਂ ਵੀ ਬੜਾ ਜ਼ੋਰ ਲਾਇਆ। ਤੁਹਾਡੇ ਜ਼ੋਰ ਸਦਕਾ ਅੱਜ ਮੇਰਾ ਬੱਚਾ ਮੇਰੇ ਕੋਲ ਆ।
ਤੁਹਾਨੂੰ ਵੀਡੀਓ ਕਾਲ ਆਉਂਦੀ ਹੈ, ਕਿੱਥੋਂ ਆਉਂਦੀ ਸੀ ਜਦੋਂ ਬੱਚੇ ਦੀ ਆਈ?
ਮੈਨੂੰ ਵੀਡੀਓ ਕਾਲ ਮੇਰੇ ਦੋਸਤ ਨੇ ਸੈਂਡ ਕੀਤੀ, ਉਹ ਮੇਰੇ ਫਰੈਂਡ ਆ, ਤੇ ਉਹਨਾਂ ਨੇ ਇਹਦੀ ਨਾਲ ਵੀਡੀਓ ਕਾਲ ਦੇ ਨਾਲ ਸਾਡੀ ਗੱਲ ਕਰਾਈ। ਜਦੋਂ ਅਸੀਂ ਇਹਦੇ ਨਾਲ ਗੱਲ ਕੀਤੀ, ਉਦੋਂ ਸਾਨੂੰ ਹੌਸਲਾ ਹੋ ਗਿਆ ਵਾ ਵੀ ਕਿਸੇ ਗਲਤ ਹੱਥੇ ਨਹੀਂ ਚੜ੍ਹ ਗਿਆ ਇਹ। ਬੱਚੇ ਗਲਤੀਆਂ ਤੇ ਕਰ ਲੈਂਦੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਗਲੇ ਬੰਨੇ ਬਣਨਾ ਕੀ ਆ। ਕੋਈ ਇਹਦੇ ਹੱਥ ਵੱਢ ਸਕਦਾ ਸੀ, ਕੋਈ ਪੈਰ ਵੱਢ ਸਕਦਾ ਸੀ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਸੀ। ਲੇਕਿਨ ਫਰਕ ਕਿਹਨੂੰ ਪੈਣਾ ਸੀ? ਪਰਿਵਾਰ ਨੂੰ। ਇਹਨੂੰ ਉਦੋਂ ਫਰਕ ਪੈਣਾ ਸੀ ਜਦੋਂ ਸਾਡੀ ਲੋੜ ਪੈਣੀ, ਉਦੋਂ ਅਸੀਂ ਹੋਣਾ ਨਹੀਂ। ਫਰਕ ਉਦੋਂ ਪੈਂਦਾ ਬੱਚਿਆਂ ਨੂੰ। ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਆਪਣੇ ਮਾਂ ਪਿਓ ਨੂੰ ਦੱਸਿਆ ਕਰੋ। ਮਾਂ ਪਿਓ ਤੁਹਾਡਾ ਮਾੜਾ ਨਹੀਂ ਆ, ਮਾਂ ਪਿਓ ਤੁਹਾਡਾ ਭਲਾ ਹੀ ਸੋਚਦਾ ਵਾ। ਮੈਂ ਇਹੋ ਕਹਿੰਦਾ ਵਾਂ ਵੀ ਦੱਸਿਆ ਕਰੋ ਆਪਣੇ ਮਾਂ ਪਿਓ ਨੂੰ। ਤੁਹਾਡੇ ਤੇ ਅਸੀਂ ਕਮਾਈਆਂ ਕਰਨੇ ਆ, ਤੁਹਾਨੂੰ ਘੁਮਾਉਂਦੇ ਆ, ਫਿਰਾਉਂਦੇ ਆ, ਸੋਹਣੇ ਕੱਪੜੇ ਪਵਾਉਂਦੇ ਆ, ਘਰ ਦਿੱਤੇ ਸਾਨੂੰ ਮਹਾਰਾਜ ਨੇ, ਗੱਡੀਆਂ ਸਾਨੂੰ ਦਿੱਤੀਆਂ ਵਾ, ਤੇ ਆਪਾਂ ਇੱਦਾਂ ਨਾ ਕਰੀਏ ਆਪਣੇ ਮਾਂ ਪਿਓ ਨਾਲ ਵੀ ਕੱਲ੍ਹ ਨੂੰ ਤੁਹਾਡੇ ਤੇ ਸ਼ਿਕੰਜਾ ਕੱਸਿਆ ਜਾਵੇ ਤੇ ਤੁਹਾਨੂੰ ਕਿਤੇ ਖੜਿਆ ਨਾ ਜਾਵੇ।
ਅੱਜ ਖੁਸ਼ੀ ਕਿੱਦਾਂ ਸਾਂਝੀ ਕੀਤੀ ਹੈ ਜਦੋਂ ਬੱਚਾ ਆਇਆ?
ਖੁਸ਼ੀ ਬਹੁਤ ਹੋਈ, ਖੁਸ਼ੀ। ਮੇਰਾ ਪਰਿਵਾਰ ਵੇਖੋ, ਮੇਰੇ ਆਂਢ ਗੁਆਂਢ, ਰਿਸ਼ਤੇਦਾਰ, ਭੈਣ ਭਰਾ ਆਏ ਨੇ ਸਾਰੇ। ਮੈਨੂੰ ਇੰਨੀ ਖੁਸ਼ੀ ਨਹੀਂ ਹੋਈ ਜਿੰਨੀ ਮੇਰੇ ਆਂਢ ਗੁਆਂਢ ਨੂੰ ਖੁਸ਼ੀ ਹੋਈ ਬੱਚੇ ਦੇ ਆਉਣ ਦੀ। ਤੇ ਖੁਸ਼ੀਆਂ ਮੈਂ ਤੁਹਾਨੂੰ ਵੀ ਅੱਗੇ ਵੀ ਕਿਹਾ ਵਾ ਵੀ ਕੋਈ ਚੰਗੇ ਕਰਮ ਆ, ਇਹੋ ਜਿਹਾ ਆਂਢ ਗੁਆਂਢ ਮਿਲਿਆ ਪਰਮਾਤਮਾ ਦਾ। ਇਹਨਾਂ ਦੇ ਬੱਚਿਆਂ ਦੀਆਂ ਲੰਬੀਆਂ ਉਮਰਾਂ ਹੋਣ, ਇਹਨਾਂ ਨੂੰ ਖੁਸ਼ੀਆਂ ਮਿਲਣ ਇੰਨੀਆਂ ਕੁ ਵੀ ਇਹ ਸਾਂਭੀਆਂ ਨਾ ਜਾਣ। ਕੋਟਮ ਕੋਟ ਧੰਨਵਾਦ ਆ। ਵੇਖੋ, ਮੈਂ ਹੱਥ ਜੋੜ ਕੇ ਇਹਨਾਂ ਦਾ ਸਭ ਦਾ ਧੰਨਵਾਦ ਕਰਦਾ ਵਾਂ। ਔਰ ਮੈਨੂੰ ਇੱਦਾਂ ਇੱਦਾਂ ਦੇ ਫੋਨ ਆਏ ਜਿਹੜੇ ਮੈਨੂੰ ਜਾਣਦੇ ਵੀ ਨਹੀਂ ਸੀ, ਉਹਨਾਂ ਨੇ ਮੇਰੇ ਨਾਲ ਰੋ ਰੋ ਕੇ ਗੱਲਾਂ ਕੀਤੀਆਂ, ਰੋ ਰੋ ਕੇ, ਤੇ ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਆ। ਬੜੀਆਂ ਵੀਡੀਓ ਸ਼ੇਅਰ ਕੀਤੀਆਂ ਲੋਕਾਂ ਨੇ। ਸਭ ਨੂੰ ਮਹਾਰਾਜ ਖੁਸ਼ੀਆਂ ਦੇਵੇ ਪਰਮਾਤਮਾ, ਜਿੱਦਾਂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਨੇ ਸਾਨੂੰ ਖੁਸ਼ੀਆਂ ਦਿੱਤੀਆਂ ਵਾ, ਤੇ ਪਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਬਖਸ਼ੇ। ਕਿਸੇ ਨੂੰ ਕਦੀ ਇਹੋ ਜਿਹਾ ਮਾਹੌਲ ਨਾ ਵਿਖੇ ਜੋ ਅਸੀਂ 2-3 ਦਿਨਾਂ ਦੇ ਵਿੱਚ ਵੇਖ ਲਿਆ। ਸ਼ੁਕਰ ਆ ਮੇਰਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਅੱਗੇ, ਜਿਹਨੇ ਮੈਨੂੰ ਮੇਰੀ ਪੱਤ ਰੱਖੀ, ਮੇਰੀ ਲਾਜ ਰੱਖੀ ਔਰ ਮੇਰਾ ਬੱਚਾ ਮੇਰੇ ਘਰ ਦਿੱਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਅਸੀਂ ਦੇਖਿਆ ਜਦੋਂ ਤੁਸੀਂ ਬੱਚਾ ਲੈ ਕੇ ਆਏ ਸੀ ਘਰੇ, ਖੁਸ਼ੀ ਸਾਂਝੀ ਕੀਤੀ, ਲੱਡੂ ਵੰਡੇ ਗਏ, ਤੇਲ ਵੀ ਭੜਕਾਇਆ ਗਿਆ, ਕਿਸ ਤਰ੍ਹਾਂ ਕੀਤੀ ਗਈ?
ਹਾਂਜੀ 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 ਬਿਲਕੁਲ ਜੀ। ਖੁਸ਼ੀ ਵੇਖੋ, ਜਿਹੜੇ ਜਦੋਂ ਬੱਚਾ ਘਰ ਆਉਂਦਾ ਵਾ, ਇੱਕ ਵਿਆਹ ਦੀ ਖੁਸ਼ੀ, ਜਦੋਂ ਬੱਚਾ ਜੰਮਦਾ ਇੱਕ ਉਦੋਂ ਖੁਸ਼ੀ ਹੁੰਦੀ ਆ, ਇੱਕ ਉਹਦੇ ਵਿਆਹ ਦੀ ਖੁਸ਼ੀ ਹੁੰਦੀ ਆ। ਤੇ ਮੈਨੂੰ ਕੀ ਪਤਾ ਸੀ ਇਹਨੇ ਮੈਨੂੰ ਆਹ ਖੁਸ਼ੀ ਦੇ ਦੇਣੀ, ਅਸੀਂ ਲੱਡੂ ਫੇਰ ਵੰਡ ਦੇਣੇ ਗਲੀ ਵਾਲਿਆਂ ਨੇ। ਤੇ ਗਲੀ ਵਾਲਿਆਂ ਨੇ ਬੜਾ ਪਿਆਰ ਦਿੱਤਾ ਵਾ, ਬੜਾ ਲੱਡੂਆਂ ਦਾ ਮਤਲਬ ਬਹੁਤ ਜਸ਼ਨ ਮਨਾਏ ਇਹਨਾਂ ਨੇ ਵੀ, ਬੜੇ ਖੁਸ਼ ਹੋਏ ਗਲੀ ਵਾਲੇ। ਤੇ ਚਲੋ ਸ਼ੁਕਰ ਆ ਮਾਲਕ ਦਾ, ਰਿਸ਼ਤੇਦਾਰਾਂ ਦਾ, ਰਿਸ਼ਤੇਦਾਰ ਵੀ ਬੜੇ ਖੁਸ਼ ਹੋਏ। ਸਾਨੂੰ ਬੜੇ ਰਿਸ਼ਤੇਦਾਰਾਂ ਦੇ ਫੋਨ ਆਏ ਆ, ਵਧਾਈਆਂ ਦਿੱਤੀਆਂ ਸਾਰਿਆਂ ਨੇ ਵੀ ਚਲੋ ਬੱਚਾ ਘਰ ਆ ਗਿਆ।
ਠੀਕ ਹੈ।
ਸ਼ੁਕਰ ਆ ਮਾਲਕ ਦਾ ਜੀ।